ਚੱਲ ਰਿਹਾ ਸ੍ਰੀ ਚਮਕੌਰ ਸਾਹਿਬ ਵਾਲਿਆਂ ਦਾ ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ।
ਸੋਨਹਾਲ ਬਿੰਦਾ ਕਹਿੰਦੇ ਨੇ ਇਸ ਟਰੈਕਟਰ ਦੇ ਪਾਇਲਟ ਨੂੰ ਮੇਰੇ ਵੀਰੋ। ਬਿੰਦਾ ਸੋਨਾਲੀਕਾ ਤੇ ਸਵਾਰ ਹੋ ਕੇ ਆ ਗਿਆ। ਥੋੜਾ ਜਿਹਾ ਵੀਰਾ ਜੀ ਇੱਧਰ ਨੂੰ ਹੋ ਜਾਓ। ਨੰਬਰਦਾਰ ਸੁੱਖਾ ਸਿੰਘ ਜੀ ਕੈਨੇਡਾ ਵਾਲੇ, ਦੇਖਿਓ ਨਜ਼ਾਰਾ। ਆਹ ਟਰੈਕਟਰ ਵਿਸ਼ੇਸ਼ ਤੌਰ ਤੇ ਪੁੱਜ ਗਿਆ। ਕਲੱਚ ਤੇ ਟੈਪ, ਇੱਕ ਮੋਬਾਈਲ ਤੇ ਟੈਪ। ਹੈਲੋ ਹੈਲੋ, ਚੱਲ ਵੀ ਗੱਭਰੂਆ, ਸਾਹਮਣੇ ਦੇਖੀਏ ਨਜ਼ਾਰਾ। ਮੂੰਹ ਦੇ ਬਾਅਦ ਦੀ ਹੁਣ ਦੇਖੋ, ਕਹਿੰਦੇ ਜਿਵੇਂ ਭੱਠੇ ਦੀ ਚਿਮਨੀ ਚੋਂ ਹੁਣ ਧੂਏ ਦੀ ਲਾਟ ਬੱਗੀ ਬਣ ਕੇ ਨਿਕਲਦੀ ਆ, ਧੂਏ ਦੀ ਲਾਟ ਬੱਗੀ ਬਣ ਕੇ ਨਿਕਲਦੀ ਆ।
ਆਹ ਬਿੰਦਾ ਆਉਂਦਾ ਕਹਿੰਦੇ ਕਿਸਾਨ ਦੀ ਧਰਤੀ ਦਾ ਮੇਰੇ ਵੀਰੋ। ਆਹ ਆਉਂਦਾ ਕਹਿੰਦੇ ਬਿੰਦਾ, ਇਹ ਕਹਿੰਦੇ ਸ੍ਰੀ ਸਾਹਿਬ ਦੀਆਂ ਚਮਕੌਰ ਸਾਹਿਬ ਦੇ ਮੈਂਬਰ ਹੇਠ ਦੌੜਦਾ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਛਾਇਆ ਹੋਇਆ, ਆਹ ਰੀਲਾਂ ਤੇ ਛਾਇਆ ਹੋਇਆ, ਇੰਸਟਾ ਤੇ ਛਾਇਆ ਹੋਇਆ। ਆਹ ਮੁੰਡਾ ਮੇਰੇ ਵੀਰੋ, ਆਹ ਬੱਲੇ ਬੱਲੇ ਕਰਵਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਖਿੱਚ ਖਿੱਚ ਨੌਜਵਾਨਾਂ, ਖਿੱਚ ਖਿੱਚ। ਲਓ ਵੇਖੋ ਇਸ ਵੇਲੇ ਆਹ ਬਿੰਦਾ ਆ ਗਿਆ, ਆਹ ਬਿੰਦਾ ਆ ਗਿਆ।
ਓਏ ਕੌਣ ਆਉਂਦਾ ਗੱਭਰੂਆ? ਓਏ ਇਹਨੂੰ ਪਿੰਡਾ ਕਹਿੰਦੇ ਨੇ, ਇਹਨੂੰ ਪਿੰਡਾ ਕਹਿੰਦੇ ਆ। ਇਹ ਤੇ ਅਰਸ਼ ਹਾਸ ਮਾਰ ਕਰਦਾ, ਇਹ ਤੇ ਸੁੱਖ ਨੇ, ਇਹ ਤੇ ਮਨਿੰਦਰ ਦਾ ਕੈਨੇਡਾ ਵਾਲਾ ਮਾਰ ਕਰਦਾ, ਇਹ ਤੇ ਜਤਿੰਦਰ ਯੂ ਐਸ ਏ ਉਹ ਵੱਡਾ ਮਾਰ ਕਰਦਾ ਮੇਰੇ ਮਿੱਤਰੋ। ਐਵੇਂ ਕਰਕੇ ਸੁੱਖਾਂ ਵਾਲੀਆਂ ਕਵੀ, ਪੇਪਰ ਵਾਲੀਆਂ ਕਵੀ ਤੇ ਨਾਲ ਕਹਿੰਦੇ ਜੇਕਰੀ ਵੀ ਪੁੱਜੇ ਹੋਏ ਨੇ। ਉਹ ਕਹਿੰਦੇ ਕਬੱਡੀ ਭਾਈ ਵਾਲਾ ਕਹਿੰਦੇ ਰਵੀ ਮਾਰ ਕਰਦਾ। ਓਏ ਪਿੰਡਾ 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 ਸੋਨਾਲੀਕਾ ਦਾ ਛਾਇਆ ਹੋਇਆ, ਖੜਕ ਸਿੰਘ ਪਿੰਡ ਦੀ ਧਰਤੀ ਤੇ ਕਿਆ ਜਾ ਚੜਦਾ, ਓਏ ਕਿਆ ਜਾ ਚੜਦਾ। ਆਹ ਕਹਿੰਦੇ ਲਾਟ, ਓਏ ਕਹਿੰਦੇ ਸਲੈਂਸਰਾਂ ਚੋਂ ਲਾਟ ਨਿਕਲ ਰਹੀ ਆ ਕਿ ਧੁੰਦ ਧੂਏ ਨੂੰ ਕੌਣ ਪੁੱਛਦਾ, ਓਏ ਲਾਟ ਓਏ ਮਰਾਉਣੀ ਪੈਂਦੀ ਆ।
ਆਹ ਧੁੰਦ ਧੂਏ ਨੂੰ ਕੌਣ ਪੁੱਛਦਾ, ਆਹ ਲਾਟ ਮਰਾਉਣੀ ਪੈਂਦੀ ਆ। ਆਹ ਆਉਂਦਾ ਸ਼ੂਕਲਾ, ਬੱਲੇ ਬੱਲੇ, ਆਹ ਬੱਲੇ ਬੱਲੇ, ਏ ਅੰਬ।
ਕੈਮਰਾਮੈਨ ਇੱਧਰ ਧਿਆਨ ਦਿਓ ਜੀ, ਲੈ ਵਾਲਾ ਵੀਰ, ਲੈ ਵਾਲਾ ਵੀਰ, ਟਰਾਲੀ ਕਲਚ ਜਦੋਂ ਟਾਈਮ ਲੱਗਣਾ ਇੱਕ ਮਿੰਟ
ਇੱਕ ਮਿੰਟ, ਇੱਕ ਮਿੰਟ ਉਣੰਜਾ ਸੈਕਿੰਡ, ਨਾਟ ਗਿਆਰਾਂ ਸ੍ਰੀ ਚਮਕੌਰ ਸਾਹਿਬ, ਇੱਕ ਉਣੰਜਾ ਪੱਚੀ ਸੈਕਿੰਡ।
ਸੈਕਿੰਡ ਪੱਚੀ ਪੱਚੀ ਦਾ ਟਾਈਮ ਲੱਗਿਆ
ਸੁੱਖਾ ਨੰਬਰਦਾਰ ਕੈਨੇਡਾ ਵਾਲਾ ਸਾਡਾ ਵੀਰ ਪੁੱਜਿਆ ਹੋਇਆ ਹੈ। ਧੰਨਵਾਦ ਆ ਸਾਡੇ ਭਰਾ ਦਾ, ਨੰਬਰਦਾਰ ਸੁੱਖਾ ਕੈਨੇਡਾ ਦੇ ਵਿੱਚ ਤੁਸੀਂ ਜਾ ਵੀ ਸਕਦੇ ਹੋ। ਬਹੁਤ ਵੱਡਾ ਧੰਨਵਾਦ ਆ ਵੀਰਾਂ ਦਾ। ਲਵੀ ਹੁਣੀ ਸਾਡੇ ਭਰਾ ਪੁੱਜੇ ਹੋਏ ਨੇ, ਵੱਡਾ ਧੰਨਵਾਦ ਆ।
ਓਏ ਵਾਲਾ ਟਰੈਕਟਰ ਬਾਈ ਐਂਟਰੀ ਕਰਾਵੇ, ਬਾਕਾ ਲੋਹੇ ਦੇ ਪਿੰਡੇ ਦਾ ਟਰੈਕਟਰ ਆਇਆ।
ਹਾਂ,
ਬੈਕ ਬੰਦ ਰੱਖੋ ਜੀ ਅੱਜ ਦਾ। ਲਓ ਜੇਡੀਐਲਸੀ ਗਰੁੱਪ ਦੇ ਬੈਨਰ ਹੇਠ ਖੇਡਦਾ ਮੇਰੇ ਵੀਰੋ, ਇਹ ਅਮਨ ਸੰਧੂ ਆ, ਅਮਨ ਸੰਧੂ ਆ ਮੇਰੇ ਵੀਰੋ।
ਚੱਲ ਪਿਆ ਜੌਂਡੀਅਰ ਜੇਡੀਐਲਸੀ ਵਾਲਿਆਂ ਦਾ। ਪਹਿਲਾਂ ਇੱਕ ਟੈਕਨੀਕਲ ਇਸ਼ੂ ਆਇਆ ਸੀ, ਦੇਖੋ ਕਿੰਨੇ ਚ ਪਹੁੰਚਦਾ।
ਕਹਿੰਦੇ ਇੱਕ ਮੁੰਡਾ ਸੰਧੂਆਂ ਦਾ ਜਿਹਦਾ ਪਿੰਡ ਹੈ ਦੋਸਤੋ, ਇੱਕ ਮੁੰਡਾ ਸੰਧੂਆਂ ਦਾ ਉਹ ਜਿਹਦਾ ਪਿੰਡ ਹੈ Moose wala.
ਪਹਿਲੇ ਤੇ ਹੈਗੇ ਨਾਟ ਗਿਆਰਾਂ ਚਮਕੌਰ ਸਾਹਿਬ ਵਾਲੇ।
ਦੋਸਤੋ ਗੱਲਾਂ ਵੱਖਰੀਆਂ ਨੇ, ਐਨ ਜੇਡੀ ਐਸੀ ਗਰੁੱਪ ਦੇ ਬੈਨਰ ਹੇਠ
ਭੱਜੇ ਜਾਂਦਾ ਯੂਟਿਊਬਰ ਰੀਲਾਂ ਬਣਾਉਂਦੇ। ਆਹ ਆਹ
ਆਹ ਨਜ਼ਾਰਾ ਵੱਖਰਾ ਮੇਰੇ ਵੀਰੋ, ਇਹ ਅਮਨ ਸੰਧੂ ਆ। ਆਹ ਦੇਖੋ ਜੇਡੀਐਲਸੀ ਦੇ ਗਰੁੱਪ ਹੇਠ ਬੈਨਰ ਹੇਠ ਦੌੜਦਾ। ਆਹ ਮੁੰਡਾ ਕਹਿੰਦੇ ਸੰਧੂਆਂ ਦਾ, ਆਹ ਮੁੰਡਾ ਸੰਧੂਆਂ ਦਾ, ਆਹ ਕਰਦਾ ਹੋਇਆ ਕਮਾਲ। ਆਹ ਦੂਜੇ ਗੇੜੇ ਦੇ ਵਿੱਚ ਪ੍ਰਵੇਸ਼ ਇੱਥੋਂ ਆ ਕੇ ਆਹ ਚਾਰ
ਮਾਰ ਗਿਆ ਵਾਲਾ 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 ਵਾਲਾ।
ਆਹ ਚਾਰ ਪਾਣੀ ਪਾਣੀ। ਆਹ ਦੇਖੋ ਸਾਹਮਣੇ ਇਹ ਗੱਡੀ ਜੀਟੀ ਰੋਡ ਤੇ ਚੜ ਗਈ। ਆਹ ਜਾਣੇ ਫੁੱਲ ਪੀਤਾ ਫੜ ਗਈ।
ਖੜਦਾ ਨਹੀਂ, ਕਹਿੰਦਾ ਲਾਉਂਗਾ ਕਹਿੰਦਾ।
ਇੱਕ ਤੇ ਪਹਿਲੇ ਹੀ ਨਾਨ ਸਟਾਪ, ਉੱਤੋਂ ਫੇਰ ਵੀ ਲਾਤਾ ਟੌਪ। ਆਹ ਗੱਡੀ ਫੁੱਲ ਪੀਤਾ ਫੜ ਗਈ। ਆਹ ਬੱਲੇ ਬੱਲੇ ਹੋਈ ਪਈ ਆ, ਕਮਾਲ ਮੇਰੇ ਵੀਰੋ, ਆਹ ਕਮਾਲ।
ਓਏ ਸੰਧੂ ਆ ਦੇਖੋ ਨਜ਼ਾਰਾ, ਉਹ ਮੇਲਾ ਖੜਕ ਸਿੰਘ ਵਾਲੇ ਦਾ। ਉਹ ਚਾਜਾ ਚੜਨਾ, ਚਾਜਾ ਚੜਨਾ, ਸਾਹਮਣੇ ਅਮਨ ਸੰਧੂ ਆ ਰਿਹਾ। ਉਹ ਜੇਡੀਐਸ ਗਰੁੱਪ ਵਾਲਿਆਂ ਦਾ ਇਸ ਵੇਲੇ ਉਹ ਜਲਦੀ ਆ, ਉਹ ਝੋਟਾ ਬੁੱਕਦੇ ਹੀ ਆਉਂਦਾ ਓਏ, ਉਹ ਝੋਟਾ ਬੁੱਕਦੇ ਹੀ ਆਉਂਦਾ।
ਖੜ ਗਿਆ।
ਲਾ ਨੇੜੇ ਕਰਾ, ਐਨ ਗੱਲਾਂ ਨੇੜੇ ਨੇ। ਆ ਜਾ, ਆ ਜਾ ਓਏ, ਆ ਜਾ, ਆ ਜਾ, ਆ ਜਾ ਵੀਰਾ, ਆ ਜਾ। ਕਹੀ ਜਾਂਦਾ ਆ ਜਾ, ਕੰਮ ਅੜ ਗਿਆ ਵੀਰੇ, ਪਰ ਪਿੱਛੇ ਆਉਣ ਨਹੀਂ ਦਿੰਦੀ। ਮੈਂ ਤਾਂ ਕਹੀ ਜਾਂਦਾ ਆ ਜਾ, ਪਰ ਉਹ ਆਉਣ ਨਹੀਂ ਦਿੰਦੀ।
ਉਹਨਾਂ ਨੇ ਜ਼ੋਰ ਦਾ ਪਤਾ ਲੱਗ ਜੂ ਜੀ।
ਲੰਘ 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 ਲੰਘ।
ਆਓ ਅੱਪ
ਜੌਂਡੀਅਰ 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 ਬਾਈ।
ਇਹਦਾ ਟਾਈਮ ਦੋ ਮਿੰਟ ਤੇਰਾਂ ਸੈਕਿੰਡ ਸੈਂਤੀ ਮਿੱਤਰੋ, ਦੋ
ਖੜ
ਦੋ ਮਿੰਟ ਤੇਰਾਂ
ਮਿੰਟ ਤੇਰਾਂ
ਗਿਆ, ਦੋ ਤੇਰਾਂ ਸੈਂਤੀ ਜੇਡੀਐਲ।
ਸਕਿੰਟ ਸਮਾਂ ਜੀ ਟਰੈਕਟਰ ਦਾ।
ਸ਼ੁਰੂ ਹੋ ਚੁੱਕਿਆ ਅੱਠ ਸੌ ਪਚਵੰਜਾ ਮੇਰੇ ਵੀਰੋ। ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਹੋਏ ਆ, ਧੰਨਵਾਦ ਆ।
ਅੱਠ ਸੌ ਪਚਵੰਜਾ ਨੀਲਾ ਪੁਰਾਣਾ ਮਾਡਲ।
ਉਹ ਕਹਿੰਦੇ ਸ਼ੇਰਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਹੋਏ ਆ, ਗਵਾਂਢੀ ਪਿੰਡ ਆ ਬੁਰਜ ਢਿੱਲਵਾਂ ਦੀ ਧਰਤੀ ਤੋਂ ਆ ਨੀਲਾ, ਓਏ ਨੀਲਾ ਸਵਰਾਜ ਆਇਆ ਮੇਰੇ ਮਿੱਤਰੋ। ਐਨ ਕਹਿੰਦੇ ਬਈ ਗੱਡੀ ਦੇ ਵਿੱਚ ਅਗਲੇ ਗੇੜੇ ਓਏ ਵੱਡਾ ਵਾਧਾ ਹੋ ਸਕਦਾ ਮੇਰੇ ਮਿੱਤਰੋ, ਵੱਡਾ ਵਾਧਾ ਹੋ ਸਕਦਾ। ਖਿੱਚ ਵੇ ਗੱਭਰੂਆ, ਖਿੱਚ ਖਿੱਚ, ਇਹ ਨਹੀਂ ਕੋਈ ਜਮੇ ਨਹੀਂ ਹੌਸਲਾ ਹਾਰਨਾ ਕਿ ਹਾਰਦੇ ਨਹੀਂ ਹੁੰਦੇ ਉਹ ਕਦੇ ਮਰਦ ਦਲੇਰਾ।
ਖਿੱਚ ਗੱਭਰੂ ਖਿੱਚ।
ਉਹ ਤੂੰ ਹੌਸਲਾ ਬਣਾ ਕੇ ਉਹ ਸਦਾ ਪੰਪ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ। ਉਹ ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ।
ਆਓ ਜਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਕਹਿੰਦੇ ਸਵਰਾਜ ਆਉਂਦਾ। ਆਹ ਦੇਖੋ ਸਾਹਮਣੇ ਮੇਰੇ ਵੀਰੋ, ਐਨ ਕਹਿੰਦੇ ਇੱਕ ਅਰਜਨ ਬੈਲੀ ਯਾਰਾ ਜ਼ੋਰ ਦਾ ਜਹਾਜ਼ ਸੀ, ਇਹ ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ ਸੀ, ਗੱਲਾਂ ਮੈਚ ਕਰਾਵੇ ਭਾਗਾਂ ਵਾਲਾ ਸਵਰਾਜ। ਆਓ ਸਾਹਮਣੇ ਕਹਿੰਦੇ ਜ਼ੋਰ ਲੱਗਿਆ ਹੋਇਆ ਮੇਰੇ ਵੀਰੋ, ਤੇ ਜ਼ੋਰ ਤੇ ਜਵਾਨੀ ਯਾਰੋ ਤੋਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਬਈ, ਇਹਦੇ ਵਿੱਚ ਹੁੰਦਾ ਆਓ ਯਾਰੋ ਸਾਨ੍ਹਾਂ ਵਾਲਾ ਭੇੜ ਬਈ।
ਓਏ ਸਾਨਾਂ ਵਾਲੇ ਭੇੜ ਦੀ ਗੱਲ ਚੱਲ ਰਹੀ ਆ ਗਰਾਊਂਡ ਦੇ ਵਿੱਚ, ਆਹ ਟਰਾਲੀ ਦੇ ਨਾਲ ਭੇੜ ਆ, ਟਰਾਲੀ ਦਾ ਲੋਡ ਵੇਖੋ, ਕਰਾਊਡ ਦਾ ਮਿਜਾਜ ਵੇਖੋ। ਪਰ ਦੂਜੇ ਪਾਸੇ ਉਹ ਚੰਨੀ ਆ ਗਿਆ, ਜੈਲਦਾਰ ਦਾ ਵੱਡਾ ਵੀਰ ਚੰਨੀ ਆ।
ਖੜ ਗਿਆ, ਇੱਕ ਮਿੰਟ ਤੇ ਬੱਤੀ ਸੈਕਿੰਡ ਹੋ ਗਏ।
ਆਓ ਕੰਮ ਕਹਿੰਦੇ ਕਸੂਤਾ ਹੋ ਗਿਆ ਇੱਥੇ ਆ ਕੇ, ਆਹ ਡੇਂਜਰ ਏਰੀਆ ਬਣ ਜਾਂਦਾ, ਪਰ ਖਿੱਚ ਖਿੱਚ ਨੌਜਵਾਨਾਂ ਖਿੱਚਣਾ ਪੈਣਾ, ਪਰ ਡਿੱਬੜੀ ਖਿੱਚਣ ਨਹੀਂ ਦਿੰਦੀ।
ਓਏ ਜਾੜਾਂ ਜੇ ਕਿਤੋਂ ਲਾ ਦਿੰਦੀ ਆ ਮਰ ਜਾਣੀ, ਇਹ ਕਹਿੰਦੇ ਕਹਾਉਂਦੇ ਟਰੈਕਟਰਾਂ ਨੂੰ, ਓਏ ਜਾੜਾਂ ਜੇ ਕਿਤੋਂ ਲਾ ਦਿੰਦੀ ਆ।
ਆਹ ਨਾਨੀ ਯਾਦ ਕਰਾ ਦਿੰਦੀ ਆ, ਇਹ ਵੱਡੇ ਵੱਡੇ ਟਰੈਕਟਰਾਂ ਦੇ ਕਹਿੰਦੇ ਨਾਨੀ ਯਾਦ ਕਰਾ ਦਿੰਦੀ ਆ। ਆਹ ਵੇਖੋ ਸਾਹਮਣੇ ਲੱਗਿਆ ਹੋਇਆ ਜ਼ੋਰ ਮੇਰੇ ਵੀਰੇ, ਇਹਨੇ ਕਹਿੰਦੇ ਕਮਾਲ ਕਮਾਲ ਕਮਾਲ। ਖਿੱਚੋ ਨੌਜਵਾਨਾਂ, ਖਿੱਚ ਖਿੱਚ ਖਿੱਚ, ਖਿੱਚਣਾ ਪੈਣਾ।
ਆਪਾਂ ਆਪਾਂ ਤਾਂ ਕਹੀ ਜਾਂਦੇ ਆ ਖਿੱਚਣਾ ਪੈਣਾ, ਪਰ ਮਰ ਜਾਣੀ ਖਿੱਚਣ ਨਹੀਂ ਦਿੰਦੀ, ਮਰ ਜਾਣੀ ਖਿੱਚਣ ਨਹੀਂ ਦਿੰਦੀ।
ਹੈਲੋ।
ਇੱਧਰ ਰੱਲੇ ਵਾਲਾ ਮੁੰਡਾ ਵੀ ਪੁੱਜਿਆ ਹੋਇਆ, ਨਾਲ ਬੰਤਾ ਬੋਹਾ। ਐਨ ਕਹਿੰਦੇ ਵੀ ਟੋਟਲਾ ਦਪਾ ਦਾ ਇਹ ਵੱਡਾ ਗਰੁੱਪ ਕਹਿੰਦੇ ਆਹ ਟਰਾਲੀ ਖਿੱਚ ਮੁਕਾਬਲਿਆਂ ਤੇ ਮਾਣ ਕਰਦਾ ਮੇਰੇ ਮਿੱਤਰੋ। ਆਹੀ ਇੰਨਾ ਕੀ ਔਖਾ, ਫਿਰ ਤੇਰੀ ਜਾਨ ਸਕਾਲੀ ਉੱਥੋਂ ਆ ਜਾ ਗੱਭਰੂਆ, ਓਏ ਖਿੱਚਦਾ ਅੱਗੇ।
ਆਓ ਖਿੱਚਣਾ, ਤੇਰੀ ਜਾਨ ਸਿਖਾਲੀ ਹੋ ਜਾਣੀ ਆ ਇੱਥੋਂ ਆ ਕੇ। ਆਓ ਕਦੇ ਜਾਨ ਸਿਖਾਲੀ ਹੋ ਗਈ ਆ, ਹੁਣ ਸਾਹਾਂ 'ਚ ਸਾਹ ਪੈ ਗਿਆ, ਹੁਣ ਭਜਾਊਗਾ, ਹੁਣ ਭਜਾਊਗਾ। ਆਓ ਕਹਿੰਦੇ ਗੇਰ ਲਾਤਾ ਮੇਰੇ ਵੀਰੇ, ਵੇਖਦੇ ਆ ਹੁਣ ਮੈਦਾਨ ਦੇ ਵਿੱਚ
ਉਹ ਕਹਿੰਦੇ ਸਾਹਾਂ 'ਚ ਸਾਹ ਪੈ ਗਏ ਆ, ਹੁਣ ਭਜਾਊਗਾ, ਓਏ ਗੱਲ ਵੱਖਰੀ ਕਰਵਾਊਗਾ, ਹੁਣ ਟਰੈਕਟਰ ਭਜਾਊਗਾ, ਉਹ ਗੱਲ ਵੱਖਰੀ। ਇਹ ਬੁੱਧ ਢਿੱਲਵਾਂ ਵਾਲਾ ਟਰੈਕਟਰ ਕਰਵਾਊਗਾ। ਇਹ ਕਹਿੰਦੇ ਗਵਾਂਢੀ ਪਿੰਡ ਤੋਂ ਸੇਰਾ ਸਿੰਘ ਸਰਪੰਚ ਹੁਣ।
ਜ਼ੀਰੋ ਹੰਡਰਡ ਵਾਲੇ ਆਓ ਕਹਿੰਦੇ ਸਾਡੇ ਵੀਰ ਸੱਤ ਸੌ ਚੁਤਾਲੀ ਲੈ ਕੇ ਆ ਜਾਣਗੇ ਹੁਣ ਕਦੇ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਦੇਖਾਂਗੇ ਰੱਤੇ ਵਾਲਾ ਸੇਵਕ ਵੀ ਆਇਆ ਹੋਇਆ ਇਹਦਾ ਵੀ ਨਾਮ ਦਾ।
ਆਹ ਕਹਿੰਦੇ ਸੇਰਾ ਸਿੰਘ ਸਰਪੰਚ ਦਾ ਟਰੈਕਟਰ ਗੱਡੀ ਗਰਾਊਂਡ ਦੇ ਵਿੱਚ।
ਆਓ ਸਾਹਮਣੇ ਸੇਵਾ ਸਿੰਘ ਸਰਪੰਚ ਸਾਹਿਬ ਦਾ ਟਰੈਕਟਰ ਆਉਂਦਾ, ਹੁਣ ਗੱਡੀ ਦੇ ਵਿੱਚ ਵਾਧਾ ਹੋ ਗਿਆ। ਆਓ ਸਾਹਮਣੇ
ਸੱਤ ਸੌ ਚੁਤਾਲੀ ਚੱਲ ਪਏ,
ਆਓ ਸਾਹਮਣੇ ਚੱਲ ਰਹੇ ਨੇ, ਉਹ ਜੱਗਿਆ ਮਿੰਟੂ ਦਾ ਟਰੈਕਟਰ ਆ, ਆਓ ਸਾਹਮਣੇ ਮਰੀਕ ਦੇ ਕੋਲੇ ਖੜਾ, ਇਹਨੂੰ ਦੁਨੀਆ ਮਿੰਟੂ ਮਿੰਟੂ।
ਸੱਤ ਸੌ ਚੁਤਾਲੀ ਅੱਠ ਸੌ ਪਚਵੰਜਾ ਨਾਲ ਤੇਜ਼ ਆ ਰਿਹਾ। ਇਹ ਤੋਂ ਪਹਿਲਾਂ ਅੱਠ ਸੌ ਪਚਵੰਜਾ ਨੀਲਾ ਚੱਲ ਕੇ ਗਿਆ।
ਉਹ ਦੇਖਣ ਨੂੰ ਛੋਟਾ ਜਿਹਾ ਲੱਗਦਾ, ਪਰ ਦੇਖੋ ਗੱਡੀ, ਉਹ ਦੇਖੋ ਗੱਡੀ
ਆਹ ਦੇਖੋ ਗੱਡੀ, ਮਿੰਟੂ ਕਹਿੰਦੇ ਬਹੁਤ ਵੱਡਾ ਨਾਮ ਬਣ ਗਿਆ, ਮਿੰਟੂ ਦਾ ਨਾਂ ਕਹਿੰਦੇ ਬਹੁਤ ਵੱਡਾ ਬਣਿਆ ਹੋਇਆ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਐਨ ਕਹਿੰਦੇ ਆਹ ਜ਼ੀਰੋ ਹੰਡਰਡ ਵਾਲਾ ਆਉਂਦਾ ਮਿੰਟੂ ਦਾ।
ਮਿੰਟ ਜ਼ੀਰੋ ਹੰਡਰਡ ਵਾਲਾ ਸੱਤ ਸੌ ਚੁਤਾਲੀ
ਕਹਿੰਦੇ ਮਿੰਟੂ ਦਾ ਸੱਤ ਸੌ ਚੁਤਾਲੀ ਆਉਂਦਾ, ਕਹਿੰਦੇ ਟਰਾਲੀ ਖਿੱਚ ਮੁਕਾਬਲਿਆਂ ਤੇ। ਔਰ ਸਾਹਮਣੇ ਮਿੰਟੂ ਕਹਿੰਦੇ ਮਲੇਰਕੋਟਲੇ ਦੇ ਰੀਤ, ਉਹ ਕਹਿੰਦੇ ਉਹ ਕਹਿੰਦੇ ਮੇਰੇ ਵੀਰੋ, ਕਹਿੰਦੇ ਮਿੰਟੂ ਫੰਕਰ ਦੀਆਂ ਗੱਲਾਂ ਨੇ,
ਆਓ ਕਹਿੰਦੇ ਗੱਲਾਂ ਹੁੰਦੀਆਂ ਨੇ ਮੇਰੇ ਵੀਰੇ, ਆਹ ਗੱਡੀ ਵਧੀਆ,
ਜ਼ਿਮੀਦਾਰ ਜ਼ਿਮੀਦਾਰ ਢਾਬੇ ਦੀਆਂ ਗੱਲਾਂ ਹੁੰਦੀਆਂ ਨੇ, ਪਰ ਗੱਡੀ ਵਧੀਆ, ਦਰਸ਼ਕੋ ਜਿੱਥੋਂ ਜਿੱਥੋਂ ਦੀ ਲੰਘਦਾ ਇਹ ਟਰੈਕਟਰ ਦੀ ਓਏ ਗੱਲ ਵੱਖਰੀ ਆ, ਉਹ ਗੱਲ ਵੱਖਰੀ ਆ।
ਸਿਰੇ ਹੀ ਲਾਈ ਜਾਂਦਾ ਸੱਤ ਸੌ ਚੁਤਾਲੀ
ਆਹ ਤਾੜੀ ਤੂੜੀ ਲਾ ਦਿਆ ਕਰੋ, ਹੌਸਲਾ ਦੇ ਦਿਆ ਕਰੋ। ਆਹ ਜਿੱਥੋਂ ਲੰਘਦਾ ਤਾੜੀ ਤੂੜੀ ਲਾ ਦਿਆ ਕਰੋ।
ਉਹ ਸੁੱਖਾ ਨੰਬਰਦਾਰ ਜੀ ਕੈਨੇਡਾ ਵਾਲੇ, ਦੇਖੋ ਟਰੈਕਟਰ ਨਿੱਕਾ ਜਿਹਾ ਪਰ ਕੰਮ ਕਾੜਾ, ਓਏ ਕੰਮ ਕਾੜਾ ਰੱਲੇ ਵਾਲਿਓ, ਓਏ ਸੇਠਾ ਦੇਖ ਨਜ਼ਾਰਾ, ਟਰਾਲੀ ਭੱਜੀ ਜਾਂਦੀ ਆ।
ਲਾ ਦਾ ਸਿਰਾ
ਆਹ ਭੱਜੀ ਜਾਂਦੀ ਆ, ਮੈਨੂੰ ਪਾਇਲਟ ਤਜਰਬੇਕਾਰ ਲੱਗਦਾ, ਇਹਦਾ ਪਾਇਲਟ ਆਹ ਤਜਰਬੇਕਾਰ ਲੱਗਦਾ
ਦੇ ਦਾ ਗੇਰ
ਉਹ ਉਹ ਕਹਿੰਦੇ ਇਹ ਪਾਇਲਟ ਨੂੰ ਸੰਗਤਪੁਰੀਆ ਗੱਗੀ ਕਹਿੰਦੇ ਨੇ, ਇਸ ਪਾਇਲਟ ਨੂੰ ਕਹਿੰਦੇ
ਇਹ ਕਦੇ।
ਗੱਗੀ ਸੰਗਤਪੁਰੀਆ।
ਸੰਗਤਪੁਰੀਆ ਗੱਗੀ ਕਹਿੰਦੇ ਨੇ। ਹੱਥ ਲੱਕੀ ਗੋਲਡ ਸੁਨੱਖੜਾ ਸਾਡਾ ਵੀ ਮੁਸੀਬਤ ਬਚ ਗਿਆ ਪਿਛਲੇ ਮੇਲੇ ਤੇ, ਕਹਿੰਦੇ ਨੰਬਰ ਬਣਿਆ ਵੀ ਤਾਂ ਵੱਡੀ ਤਜਰਬਾ ਦਾ। ਔਰ ਦੂਜੇ ਪਾਸੇ ਉਹ ਦੇਖੋ ਗੱਡੀ, ਉਹ ਗੱਡੀ, ਉਹ ਬੱਲੇ
ਆਹ ਬਣਾਉਂਦਾ ਜਹਾਜ਼, ਆਹ ਆਉਂਦਾ ਜਹਾਜ਼ ਮੇਰੇ ਵੀਰੇ, ਕਿ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ। ਆਹ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ, ਆਉਂਦਾ ਮੇਟੂ ਦਾ ਸੱਤ ਸੌ ਚੁਤਾਲੀ।
ਆਓ ਸਾਹਮਣੇ ਕਹਿੰਦੇ ਮੇਰੇ ਮਿੱਤਰੋ ਧੱਕਾ ਨਜ਼ਾਰਾ।
ਮੋਗੇ ਦੇ ਨੇੜੇ ਪਿੰਡ ਘੱਲ ਕਲਾਂ ਵਾਲਾ ਮੁੰਡਾ ਚੱਲ ਪਿਆ ਸੋਨਾਲੀਕਾ ਲੈ ਕੇ।
ਓਏ ਧੱਕੋ, ਓਏ ਦੇਖੋ, ਓਏ ਦੇਖੋ ਕੌਣ ਮੁੰਡਾ ਕਹਿੰਦੇ ਘੱਲਾ ਵਾਲਾ, ਓਏ ਮਨਵੀਰ ਆ।
ਬਹੁਤ ਫਾਸਟ ਐਂਟਰੀ, ਬਹੁਤ ਸੋਹਣੀ ਆ।
ਆਓ ਮਨਵੀਰਾ ਕਹਿੰਦੇ ਕਿਆ ਬਾਤ ਆ, ਕਿਆ ਬਾਤ ਆ, ਆਓ ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਮੁੰਡਾ ਕਹਿੰਦੇ ਘੱਲਾ ਵਾਲਾ ਮਨਵੀਰ ਆਉਂਦਾ। ਆਹ ਮੋਗੇ ਵਾਲਾ ਮੇਰੇ ਵੀਰੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੇ ਬੈਠੇ ਨੇ। ਆਹ ਗੱਲਾਂ ਵੱਖਰੀਆਂ ਗੱਲਾਂ
ਇੱਕੋ ਹੀ ਇੱਕ ਰੁੱਖ ਖੜਾ ਗਰਾਊਂਡ ਦੇ ਵਿੱਚ, ਇਹਦਾ ਨਾਮ ਦੱਸ ਦੇ ਕੀ ਕਹਿੰਦੇ ਹੁੰਦੇ ਨੇ, ਇਹ ਰੁੱਖ ਨੂੰ ਕੀ ਕਹਿੰਦੇ ਨੇ? ਆਹ ਸੋਨਾਲੀਕਾ ਇਹਨੂੰ ਕਹਿੰਦੇ ਨੇ ਜਿਹੜਾ ਭੱਜਿਆ ਆਉਂਦਾ, ਜਿਹੜਾ ਇੱਕੋ ਇੱਕ ਖੜਾ ਜੱਟੇ ਦਾ ਨਾਂ ਤੈਨੂੰ ਪਤਾ ਹੋਣਾ ਚਾਹੀਦਾ।
ਪੱਟੀਆਂ ਹੋ ਗਈਆਂ ਲਾਲ ਤੇ ਕਰੂਗਾ ਮੁੰਡਾ ਕਮਾਲ।
ਉਹ ਗੱਲਾਂ ਵੱਖਰੀਆਂ, ਉਹ ਲਾਤਾ ਸਿਰ ਮੇਰੇ ਵੀਰੋ ਜਿੱਤੇ ਗੱਭਰੂਆ, ਬੱਲੇ ਬੱਲੇ
ਆਓ ਬੱਲੇ ਬੱਲੇ ਬੱਲੇ, ਟਰੈਕਟਰ ਨੂੰ ਕੰਬਣੀ ਚਾੜ ਦਿੱਤੀ ਆ। ਆਹ ਟੁਕੜੀ ਜਿਹੜੀ ਪਿੱਛੇ ਪਾਈ ਆ, ਆਹ ਟਰੈਕਟਰ ਨੂੰ ਕਹਿੰਦੇ ਕੰਬਣੀ ਚਾੜ ਦਿੱਤੀ ਆ। ਪਰ ਕਹਿੰਦੇ ਮਨਵੀਰ ਆ, ਆਹ ਵੇਖੋ ਕਹਿੰਦੇ ਹੁਣ ਜਾਨ ਸਿਖਾਲੀ ਹੋ ਗਈ ਐਨ ਕਹਿੰਦੇ ਮੈਦਾਨ ਦੇ ਵਿੱਚ ਮੇਰੇ ਵੀਰੇ। ਓ ਬੱਲੇ ਬੱਲੇ
ਸਾਰਾ ਸਾਰਾ
ਓ ਬੱਲੇ ਬੱਲੇ,
ਹੋ ਗਈ ਕਮਾਲ।
ਓ ਬੱਲੇ ਰਮਾਨ, ਬੱਲੇ ਬੱਲੇ, ਓ ਸਾਰਾ ਸਾਰਾ।
ਕੱਲਾ ਵਾਲਾ, ਓਏ ਕੱਲਾ ਵਾਲਾ ਮਨਵੀਰ ਆਉਂਦਾ ਸੋਨਾਲੀਕਾ ਲਈ, ਸੋਨਾਲੀਕਾ ਲਈ ਆਉਂਦਾ। ਧਰਤੀ ਖੜਕ ਸਿੰਘ ਦੀ ਆ।
ਆਓ ਧਰਤੀ ਕਹਿੰਦੇ ਖੜਕ ਸਿੰਘ ਦੀ ਆ ਮੇਰੇ ਵੀਰੇ। ਆਓ ਕਹਿੰਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਆਓ ਖੜਕਿਆਂ ਦਾ ਮੇਲਾ ਚੱਲਦਾ। ਆਓ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ, ਖਿੱਚ ਮਨਵੀਰਿਆ, ਓ ਮਨਵੀਰਿਆ ਖਿੱਚੋ ਨੌਜਵਾਨਾਂ। ਓ ਬੱਲੇ ਬੱਲੇ ਬੱਲੇ,
ਓਏ
ਬੱਲੇ, ਕਰ ਗਿਆ ਕਮਾਲ ਇੱਕ
ਉਹ ਕਹਿੰਦੇ ਜੇ ਆਹ ਟਰੈਕਟਰ ਦੀ ਗੱਲ ਕਰੀਏ, ਇਹਦਾ ਟਾਈਮ ਓਏ ਦਰਸ਼ਕੋ ਇੱਕ ਮਿੰਟ ਤਰਵੰਜਾ ਸੈਕਿੰਡ ਸਤਾਨਵੇਂ ਨਗਰ।
ਸਹੀ, ਇੱਕ ਮਿੰਟ ਤਰਵੰਜਾ ਸਤਵੰਜਾ
ਓ ਰਾਣਾ ਰੱਪਾ ਜਿਹਾ ਪਾ ਦੇ।
ਤਾੜੀ ਮਾਰਦਾ ਕਰੋ।
ਸਤਾਨਵੇਂ ਸੈਕਿੰਡ,
ਇੱਕ ਤਰਵੰਜਾ, ਇੱਕ ਤਰਵੰਜਾ ਜਿਹੜਾ ਸਤਾਨਵੇਂ।
ਇੱਕ ਤਰਵੰਜਾ।
ਮੇਰੇ ਮਿੱਤਰੋ, ਮੈਟ ਵਧੀਆ ਘਟਦੀ ਜਾਂਦੀ ਆ ਮੈਟ। ਇਹ ਮੇਲਾ ਖੜਕ ਸਿੰਘ ਵਾਲੇ ਦੀ ਧਰਤੀ ਦਾ ਮੇਰੇ ਵੀਰੋ। ਕਹਿੰਦੇ ਗੱਲਾਂ ਵੱਖਰੀਆਂ ਨੇ। ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆ ਕਹਿੰਦੇ ਸਾਜਿਆ ਹੋਇਆ ਖਾਲਸਾ ਪੰਥ ਮੇਰੇ ਵੀਰੋ, ਪਰ ਦੂਜੇ ਪਾਸੇ ਆ ਖੇਡ ਦੇ ਮੈਦਾਨ ਦੇ ਵਿੱਚ ਕਿ ਟਰਾਲੀ ਖਿੱਚੀ ਆਉਂਦਾ ਗੱਭਰੂ,
ਆਹ ਟਰਾਲੀ ਖਿੱਚੀ ਤੁਰਿਆ ਆਉਂਦਾ, ਟਰਾਲੀ ਕਹਿੰਦੇ ਖਿੱਚੀ ਤੁਰਿਆ ਆਉਂਦਾ। ਇਹ ਟਰਾਲੀ ਖਿੱਚ ਮੁਕਾਬਲਿਆਂ ਦਾ ਮੇਰੇ ਵੀਰੇ। ਅੱਜ ਕਹਿੰਦੇ ਉਨੱਤੀਵਾਂ ਮੇਲਾ ਖੇਡਿਆ ਜਾ ਰਿਹਾ, ਅੱਜ ਉਨੱਤੀਵਾਂ ਮੇਲਾ ਆਹ ਖੇਡ ਦਾ ਖੇਡਿਆ ਜਾ ਰਿਹਾ। ਹੁਣ ਬਣਾਊ ਰੇਲ, ਆਹ ਕਹਿੰਦੇ ਲਾਤਾ ਗੇਰ ਮੇਰੇ ਵੀਰੇ। ਦੇਖੋ ਹੁਣ
ਲਾਤਾ ਗੇਰ।
ਓ ਲਾਤਾ ਉਤੜਾ ਗੇਰ, ਓ ਧੂਆਂ ਬਰੋਲ ਕਰਤਾ ਓਏ, ਓਏ ਗੱਭਰੂ ਨੇ ਧੂਆਂ ਬਰੋਲ ਕਰਤਾ। ਓ ਦੇਖੋ, ਓ ਲਾਤ ਦੀ ਟੁੱਟੀ ਟਰਾਲੀ ਨਾਲ ਮੱਥਾ ਲਾਉਣ ਲੱਗਿਆ ਵੀ ਮੇਰੀ ਲਾਤ ਨਿਕਲ ਗਈ।
ਆਟ ਨਿਕਲ ਗਈ।
ਜਦੋਂ ਟਰਾਲੀ ਦੇ ਨਾਲ ਮੈਂ ਮੱਥਾ ਲਾਉਣ ਲੱਗਿਆ, ਧੋਖਾ ਨਾ ਵੱਡਾ ਨਹੀਂ, ਟਰੈਕਟਰ ਦੀ ਲਾਟ ਨਿਕਲ ਗਈ।
ਆਹ ਲਾਟ ਨਿਕਲ ਗਈ। ਗੱਲਾਂ ਕਹਿੰਦੇ ਗੀਤਾਂ ਦੀਆਂ ਚੱਲਦੀਆਂ ਨੇ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਮੇਰੇ ਵੀਰੇ ਕਮਾਲ ਹੋਈ ਪਈ ਐ। ਆਹ ਦੁਨੀਆ ਇਸ ਖੇਡ ਦੇ ਤਿਆਰ ਹੋਈ ਪਈ ਐ ਮੇਰੇ ਵੀਰੇ। ਐਨ ਕਹਿੰਦੇ ਹੋਇਆ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਆਹ ਰੌਣਕਾਂ ਵੱਡੀਆਂ ਨੇ।
ਉਹ ਰੌਣਕਾਂ ਵੱਡੀਆਂ ਨੇ। ਉਹ ਦੀਪ ਦਾ ਸੋਨਾ ਨਿਕਲ ਲੱਗੇ, ਦੀਪ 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 ਐਨ ਪੋਏ, ਇਹਨੂੰ ਦੀਪ ਕਹਿੰਦੇ ਨੇ। ਇਹ ਬੁਢਲਾਡੇ ਦੇ ਲਾਗੇ ਕਰਕੇ ਦਰਿਆਪੁਰ ਪਿੰਡ ਤੋਂ ਪੁੱਜਿਆ। ਦਾ ਟਾਈਮ ਆ ਜੀ ਦੋ ਮਿੰਟ ਛੱਬੀ ਸੈਕਿੰਡ ਅਠਾਰਾਂ ਮਾਈਕਰੋ ਮੇਰੇ ਮਿੱਤਰੋ, ਦੋ ਛੱਬੀ ਅਠਾਰਾਂ ਦਾ ਟਾਈਮ ਲੱਗਿਆ।
ਦੋ ਛੱਬੀ ਅਠਾਰਾਂ,
ਅਗਲਾ ਸੱਦ ਲਿਓ।
ਅਗਲਾ ਆਓ ਜੀ ਜਿਹੜੀ ਬਵੰਜਾ।
ਦਰਿਆਪੁਰ ਮੁੰਡਾ।
ਟਰੈਕਟਰ ਦੀ ਗੱਲ ਕਰੀਏ, ਇਹ ਪੰਜਾਬ ਡੀਜ਼ਲ ਸਰਵਿਸ ਸੁਨਾਮ ਵਾਲੇ ਵੀਰਾਂ ਵੱਲੋਂ ਕਹਿੰਦੇ ਇਸ ਟਰੈਕਟਰ ਤੇ ਵੱਡਾ ਮਾਣ ਕੀਤਾ ਜਾ ਰਿਹਾ।
ਧੂਆਂ ਧਾਰ ਜੌਂਡੀਅਰ ਸਲੈਂਸਰ ਪਾਸੇ ਤੇ ਕੱਢਿਆ ਪਤੰਦਰ ਨੇ, ਧੂਆਂ ਧਾਰ ਹੀ ਕਰਦਾ ਤੁਰਿਆ ਜਾਂਦਾ।
ਇਹ ਮੇਰਾ ਮੁੰਡਾ ਪਾਇਲਟ ਆ, ਇਹਨੂੰ ਗੁਰਦੀਪ ਕਹਿੰਦੇ ਨੇ। ਇਹਦਾ ਫਲੇੜਾ ਪਿੰਡ ਆ ਓਏ, ਇਹਦਾ ਫਲੇੜਾ ਪਿੰਡ ਆ ਮੇਰੇ ਵੀਰੋ, ਫਲੇੜੇ ਵਾਲਾ ਗੁਰਦੀਪ ਤੇ ਜੌਂਡੀਅਰ ਤੇ ਟਰਾਲੀ ਕਹਿੰਦੇ ਸੀ ਓਏ ਸੰਦੀਪ ਉਹਨਾਂ ਨੇ ਤਿਆਰ ਕੀਤੀ ਆ।
ਟਾਇਰ ਵੀ ਬੜੇ ਝੂਟੇ ਜੇ ਮਾਰਦੇ ਨੇ, ਟਾਇਰ ਰੇਤਾ ਰੋਲ ਕਰਦੇ ਆ, ਝੂਟੇ ਪਤਾ ਨਹੀਂ ਕਿਉਂ ਮਾਰਦੇ ਨੇ ਇਹਦੇ ਬਾਈ ਦੇ।
ਟਰਾਲੀ ਕਹਿੰਦੇ ਕੰਨ ਵਾਲੇ ਇਸ ਪਿੰਡ ਵਾਲੇ ਵੀਰਾਂ ਨੇ ਤਿਆਰ ਕੀਤੀ ਹੋਈ ਹੈ।
ਆਓ ਕਹਿੰਦੇ ਟਰਾਲੀ ਮੇਰੇ ਵੀਰੋ ਫਲੇੜੇ ਵਾਲਿਆ ਪੁੱਛਲਾ ਨੌਜਵਾਨਾਂ ਖਿੱਚ ਖਿੱਚ ਲਓ ਮੁੰਡਾ ਕਹਿੰਦੇ ਫਲੇੜੇ ਦੀ ਧਰਤੀ ਦਾ ਇਸ ਵੇਲੇ ਕਹਿੰਦੇ ਕਰਦਾ ਹੋਇਆ ਕਮਾਲ ਮੇਰੇ ਵੀਰੋ। ਲੱਗਿਆ ਹੋਇਆ ਤੋਰ, ਆਹ ਤੋਰ ਲੱਗਿਆ ਹੋਇਆ ਆਹ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਉਹ ਤੋਰ ਨਹੀਂ ਕਹਿੰਦਾ ਡਿਸਪਲਿਨ ਹਿਲਾ ਦਿੰਦੀ ਆ, ਕਦੇ ਰੇਸ ਵੱਧ ਕਦੇ ਰੇਸ ਘੱਟ, ਗੱਲਾਂ ਵੱਖਰੀਆਂ ਆਨ ਧੂਆਂ ਤੋੜ। ਉਹ ਮਰੀਕ ਭੈਣੀ ਜੱਸੇ ਵਾਲਿਆ, ਆ ਦੇਖ ਲੈ ਤੇਰੇ ਮੋਬਾਈਲ ਦੇ ਵਿੱਚ ਇਹ ਰੀਲ ਚੱਲੂ ਵੀ ਆਹ ਦੇਖੋ, ਆਹ ਦੇਖੋ ਭਾਈ ਇਧਰਲੇ ਪਾਸੇ ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ, ਟਿਕਾਣੇ ਲੱਗਿਆ ਹੋਇਆ ਮਾਜੂ ਚੁੱਕਿਆ ਦੇਖੀ।
ਆਹ ਟਿਕਾਣੇ ਲੱਗਿਆ ਹੋਇਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਐਨ ਕਹਿੰਦੇ ਕਮਾਲ ਹੋਈ ਪਈ ਹੈ ਖੇਡ ਮੈਦਾਨ ਦੇ ਵਿੱਚ। ਜੌਂਡੀਅਰ ਲਈ ਆਉਂਦਾ, ਆਹ ਜੌਂਡੀਅਰ ਲਈ ਆਉਂਦਾ।
ਹੁਣ ਫੜਿਆ ਚੱਕਰ ਝੋਟੇ ਨੇ,
ਅਗਲਾ ਜ਼ੀਰੋ ਸੱਤ ਵਾਲੇ
ਹੁਣ ਗੱਡੀ ਫੜੀ ਆ, ਹੁਣ ਟਰੈਕਟਰ ਨੇ ਗੱਡੀ ਫੜੀ ਆ, ਹੁਣ ਕਹਿੰਦੇ ਗੱਡੀ ਹੁਣ ਪਟੜੀ ਤੇ ਚੜ ਗਈ, ਉਹ ਗੱਡੀ ਪਟੜੀ ਤੇ ਚੜ ਗਈ।
ਹੁਣ ਲਾਊ ਸਹੀ ਟਾਈਮ ਚ।
ਆਓ ਗੱਡੀ ਕਹਿੰਦੇ ਜੀਟੀ ਰੋਡ ਤੇ ਚੜ ਗਈ ਮੇਰੇ ਵੀਰੋ। ਆਓ ਦੇਖੋ ਸਾਹਮਣੇ ਐਨ ਕਹਿੰਦੇ ਇਹ ਕਮਾਲ ਆਹ ਕਿ ਧੂੜਾ ਪੱਟੀ ਜਾਂਦੇ ਨੇ। ਆਓ ਜਿਨ੍ਹਾਂ ਦੇ ਦੁੱਧ ਮਾਵਾਂ ਦਾ।
ਕੀਤਾ ਧੂੜਾ ਪੱਟੀ ਜਾਂਦੇ ਨੇ। ਏ ਅੱਪ
ਉਹ ਕਹਿੰਦੇ ਗੱਲਾਂ ਵੱਖਰੀਆਂ ਨੇ, ਅੱਪ ਹੋ ਗਈ ਗੱਲਾਂ। ਇਹਦਾ ਟਾਈਮ ਆ ਜੀ ਦੋ ਮਿੰਟ ਉੱਨੀ ਸੈਕਿੰਡ ਸੰਤਾਲੀ ਮੈਕਰੋ, ਦੋ ਉੱਨੀ ਸੰਤਾਲੀ।
ਦੋ ਮਿੰਟ ਉੱਨੀ ਸੈਕਿੰਡ ਸੰਤਾਲੀ ਮਾਈਕਰੋ।
ਜੱਗਿਆ ਧੰਨਵਾਦ ਹੈ।
ਆ ਸਾਹਮਣੇ ਮੇਰੇ ਵੀਰੋ, ਇਹ ਆ ਕਹਿੰਦੇ ਜ਼ੀਰੋ ਹੰਡਰਡ ਵਾਲੇ ਸਿੰਪਲ ਸੱਤ ਸੌ ਪੰਜਾਹ।
ਉਹ ਚੱਕਾ ਜਾਮ ਕਰਦਾ ਸੀਗਾ, ਟਰਾਲੀ ਨੇ ਚੱਕਾ ਜਾਮ ਕਰਦਾ ਸੀ। ਬੰਦਾ ਆਹ ਦੇਖੋ ਵੀ ਲਾਇਆ ਲੱਗੀ ਔਰ ਸੰਤਰੀ ਖੱਟੀ ਆ।
ਆਹ ਸੰਤੂਰੀਆ ਕੱਢੀ ਆ ਮੇਰੇ ਵੀਰੋ, ਮੁੰਡਾ ਕਹਿੰਦੇ ਤਜਰਬੇਕਾਰ ਆ, ਮੁੰਡਾ ਕਹਿੰਦੇ ਤਜਰਬੇਕਾਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਆਇਆ ਬਣਾਉਂਦਾ ਯੂਟਿਊਬਰ ਵੀਡੀਓ ਦੇਖ।
ਆਹ ਦੇਖੋ ਬੱਲੇ ਬੱਲੇ ਬੱਲੇ, ਆਹ ਬੱਲੇ ਬੱਲੇ, ਐਨ ਕਹਿੰਦੇ ਟਰਾਲੀ ਆਹ ਟਰੈਕਟਰ ਨੂੰ ਛਾਲਾਂ ਜੀਆਂ ਮਾਰਨ ਲਾ ਦਿੰਦੀ ਆ ਇੱਥੇ ਜਾ ਕੇ, ਆਹ ਨੱਚਣ ਲਾ ਦਿੰਦੀ ਆ। ਆਹ ਡੁੱਬੜੀ ਕਹਿੰਦੇ ਇੱਥੇ ਆ ਕੇ ਨੱਚਣ ਲਾ ਦਿੰਦੀ ਆ।
ਉਹ ਨੱਚਣ ਨਹੀਂ ਲਾਉਂਦੀ, ਜਾੜੇ ਹੀ ਕੱਢਣ ਲਾ ਦਿੰਦੀ ਆ। ਐਨ ਬਾਜਾ ਉਹ ਹਰੇ ਰੰਗ ਦੀ ਉਲਟੀਆਂ ਲਾ ਦਿੰਦੀ ਆ। ਇਹਨੂੰ ਕਹਿੰਦੇ ਤੇਜ਼ਾਬ ਵਾਲੀ ਉਲਟੀ ਕਹਿ ਦਿੰਦੇ ਨੇ, ਇਹਨੂੰ ਤੇਜ਼ਾਬ ਵਾਲੀ ਉਲਟੀ ਕਹਿ ਦਿੰਦੇ ਨੇ।
ਚੱਲ ਪੋ
ਆਓ ਵੀ ਦੇਖੀਏ, ਦੇਖੀ ਭਾਈ, ਦੇਖੋ ਜੀ।
ਮੈਂ ਵੀ ਦੇਖਦੇ ਸੱਤ ਸੌ ਪੈਂਤੀ ਕੀ ਗੁਣ ਖਲਾਉਂਦਾ।
ਫਿਰ ਚੌਰਾਸੀ ਸੋਨਾਲੀਕਾ ਵਰਲਡ ਟਰੈਕ ਆਰ ਐਕਸ, ਉਹ ਵੀ ਜਿਹੜੇ ਵੀਰ ਗਰਾਊਂਡ ਦੇ ਵਿੱਚ ਲੈ ਆਉਣਗੇ।
ਵੇਟ ਬੂਟ ਤਾਂ ਬਹੁਤ ਲਾਏ ਵੀ ਆ, ਗੱਟੇ ਧਰੇ ਹੋਏ ਆ।
ਫਿਰ ਨਵਦੀਪ ਛੱਤੀ ਤੀਹ ਯੂਪੀ
ਕਰਨਾਲ ਜ਼ਿਲ੍ਹਾ ਹਰਿਆਣੇ ਦੇ ਵਿੱਚ ਇੰਦਰੀ ਦੇ ਲਾਗੇ ਗੁੰਮਟਾ ਪਿੰਡ ਦਾ ਇਹੀ ਟਰਾਲੀ ਖਿੱਚ ਮੁਕਾਬਲਾ ਹੋਣਾ, ਉੱਥੇ ਗੱਲਬਾਤ ਹੋਣੀ ਆ। ਇੱਕ ਤਰੀਕ ਕਟਾਰੀ ਪਿੰਡ ਦੀ ਆ ਰਾੜਾ ਸਾਹਿਬ ਦੇ ਲਾਗੇ, ਦੋ ਅਪ੍ਰੈਲ ਆ ਜਿਹੜੀ ਲਾਹਿਲ ਪਿੰਡ ਦੀ ਆ ਰਾੜਾ ਸਾਹਿਬ ਦੇ ਲਾਗੇ, ਚਾਰ ਤਰੀਕ ਮੋਹਾਲੀ ਜ਼ਿਲ੍ਹੇ ਦਾ ਜੀਰਕਪੁਰ ਦੇ ਲਾਗੇ ਕਰਕੇ ਜਿਹੜਾ ਕਹਿੰਦੇ ਭਾਖਰਪੁਰ ਪਿੰਡ ਆ, ਤੇ ਛੇ ਤਰੀਕ ਉਹਦੇ ਨਜ਼ਦੀਕ ਪਿੰਡ ਕਹਿੰਦੇ ਕਾਰਕੌਰ ਵਾਲੇ ਜੋਤੀ ਹੋਣਾ ਦਾ, ਸਿਮਮ ਹੋਣਾ ਦਾ ਤੇ ਨਾਲ ਅਰਸ ਅਕਾਲੀ ਹੋਣਾ ਦਾ ਮੇਲਾ ਸੱਤ ਤਰੀਕ। ਅੱਠ ਤਰੀਕ ਖੈਰੇ ਦੇ ਲਾਗੇ ਕਰਕੇ ਮੋਹਾਲੀ ਜ਼ਿਲ੍ਹੇ ਦਾ ਰੰਡਿਆਲਾ ਪੈਂਦਾ, ਨੌ ਤਰੀਕ ਦਸਾਵਰੇ ਦੀ ਆ ਤੇ ਦਸ ਅਪ੍ਰੈਲ ਆ ਜਿਹੜੀ ਉਹ ਮਹਿਮਦਪੁਰ ਦੀ ਆ ਜੀਰਕਪੁਰ ਦੇ ਲਾਗੇ ਕਰਕੇ।
ਤਾਂ ਮਨਪ੍ਰੀਤ ਆ ਮੇਰੇ ਵੀਰੋ।
ਮਨਪ੍ਰੀਤ ਦਾ ਕਹਿੰਦੇ ਉਧਰ ਜਿੰਦਰ ਢਿੱਲੋਂ, ਕਾਲਾ ਸਿੱਖ, ਉਹ ਵਿੱਕੀ ਸਿੱਖ, ਸੋਨੂ ਸਿੱਖ, ਬਿੱਟੂ ਸਿੱਖ, ਜੀਤ ਤੇ ਨਾਲ ਕਹਿੰਦੇ ਮਿੰਨੀ ਭਾਈਕਾ। ਇਹ ਕਹਿੰਦੇ ਧੰਨਵਾਦ ਹੈ ਆ ਮੁੰਡਾ ਮਨਪ੍ਰੀਤ ਦਾ, ਇਹਦਾ ਮਾਨਸਾ ਕਲਾਂ ਪਿੰਡ ਆ ਤੇ ਜ਼ਿਲ੍ਹਾ ਬਠਿੰਡਾ ਮੇਰੇ।
ਇਹ ਮੁੰਡਾ ਆ ਬਠਿੰਡੇ ਦਾ ਬਠਿੰਡਵੀ, ਹੁਣ ਮੈਨੂੰ ਕਹਿੰਦਾ ਹਾਏ ਰਿਸ਼ਤੇ, ਇਹ ਮੈਨੂੰ ਕਹਿੰਦਾ ਹਾਏ ਰਿਸ਼ਤੇ। ਆਹ ਮੁੰਡਾ ਕਹਿੰਦੇ ਬਠਿੰਡੇ ਦਾ ਬਠਿੰਡਵੀ ਨਿਕਲਿਆ।
ਕਹਿੰਦੇ ਆ ਪਰ ਟਰਾਲੀ ਕਹਿੰਦੇ ਉਹ ਤੋਤੇ ਵਾਲੀ ਆ, ਟਰਾਲੀ ਤੋੜਦੇ ਵਾਲੀ ਆ। ਇੱਧਰ ਕਹਿੰਦੇ ਪੰਜ ਸੌ ਦੇ ਮਾਨ ਹਰਜਿੰਦਰ ਡਾਕਟਰ ਵੱਲੋਂ ਗੇੜਾ ਲਾਵੇ ਭਾਵੇਂ ਨਾ ਲਾਵੇ, ਕਹਿੰਦੇ ਸਿੱਧੇ ਮਾਰ ਪਾਤੇ ਉਹ ਸਿੱਧੀ ਚੀਜ਼ ਦੇ ਮਾਰੇ ਪਾਸੇ।
ਆਓ
ਐ ਨਾਨਕੇ ਪਿੰਡ ਦੇ ਵਿੱਚ ਉਹ ਸੱਤ ਸੌ ਪੈਂਤੀ ਲਈ ਫਿਰਦਾ ਓਏ।
ਆਓ ਸੱਤ ਸੌ ਪੈਂਤੀ ਨਹੀਂ ਫਿਰਦਾ, ਤੂੰ ਸਿੱਧਾ ਕਹਿ ਦੇ ਵੀ ਤੇਰੇ ਮਾਮੇ ਦੇ ਬਾਬੇ, ਸਿੱਧਾ ਕਹਿ ਦੇ ਤੇਰੇ ਮਾਮੇ ਦੇ ਬਾਬੇ। ਆਓ ਵੇਖੋ ਬੱਲੇ ਬੱਲੇ ਬੱਲੇ, ਆਓ ਸੱਤ ਸੌ ਪੈਂਤੀ ਹੁਣ ਭਾਲੇ ਗੇਰ, ਆਓ ਪਾਤੇ ਗੇਰ ਮੇਰੇ ਵੀਰੇ।
ਪਾ ਦੇ ਗੇਰ ਓਏ ਉੱਡਣਿਆ, ਓਏ ਉੱਡਣਾ ਗੇਰ ਪਾ ਦੇ, ਮੇਰੇ ਕੋਲੇ ਵੀ ਉੱਡਣਾ ਗਰੁੱਪ ਖੜਾ।
ਸੱਤ ਸੌ ਪੈਂਤੀ ਸਿਰੇ ਕਰੀ ਜਾਂਦਾ ਦੋਸਤੋ, ਇੰਨੀ ਉਮੀਦ ਨਹੀਂ ਸੀ ਇਹ ਤੋਂ।
ਔਰ ਪਰਲੇ ਪਾਸੇ ਜਦੋਂ ਮੁੰਡਾ ਬਾਬਾ ਜੋਗੀ ਪੀਰ ਦੀਆਂ ਦੇ ਨਾਂ ਤੇ ਕਹਿੰਦੇ ਅਰਜਨ ਚਲਾਉਂਦਾ ਨਾ, ਓਏ ਕਹਿੰਦੇ ਸੇਵਕ ਸੇਵਕਾ ਓਏ ਰੱਲਾ ਰੱਲਾ ਪੈਂਤੀ ਦੇ ਨਾਲ ਮਨਪ੍ਰੀਤ ਪੰਜ ਦੇ ਕੋਲੇ ਦਾ ਮੁੰਡਾ।
ਕਹਿੰਦਾ ਦੇਖਿਆ ਤੇਰੇ ਏਰੀਏ ਜਾ ਕੇ ਬਾਹਲਾ ਜੀ ਲੱਗਦਾ ਹੈ। ਆਓ ਕਹਿੰਦਾ ਧੰਨਵਾਦ ਕਰਦੇ ਅੱਜ ਇਹਦੀ ਸੇਵਕਾ ਤੇਰੇ ਏਰੀਏ 'ਚ ਪੁੱਜੇ ਹੋਏ ਆ, ਧੰਨਵਾਦ ਆ ਵੀਰੇ। ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਸੱਤ ਸੌ ਪੈਂਤੀ, ਸੱਤ ਸੌ ਪੈਂਤੀ।
ਖੜਕੰਤੀ ਉਹ ਸੱਤ ਸੌ ਪੈਂਤੀ ਟਰਾਲੀ ਦੀ ਕਰਦਾ ਖੜਕੰਤੀ, ਗੱਲਾਂ ਵੱਖਰੀਆਂ ਓਏ ਗੱਲਾਂ ਵੱਖਰੀਆਂ, ਓਏ ਟਰੈਕਟਰ ਦਾ ਭਾਂਜਾ ਆਉਂਦਾ।
ਆ ਬੱਲੇ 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 ਬੱਲੇ, ਏ ਆਪੇ
ਪੈਸੇ ਫੜਾ ਦੇ ਉਹਨੂੰ। ਪੰਜ ਸੌ ਹਰਜਿੰਦਰ ਸਿੰਘ ਜੀ ਡਾਕਟਰ ਸਾਹਿਬ ਉਹਨਾਂ ਦਾ ਉਸ ਮੁੰਡੇ ਨੂੰ ਫੜਾ ਦੇ। ਅਗਲਾ ਮੈਚ ਆ ਜਿਹੜਾ ਇਸ ਵੇਲੇ ਗਰਾਊਂਡ ਦੇ ਵਿੱਚ, ਉਹ ਟਰੈਕਟਰ ਜਲਦੀ ਆਵੇਗਾ।
ਜ਼ੀਰੋ ਹੰਡਰਡ ਆਈਫੋਨ ਸੱਤ ਸੌ ਪੰਜਾਹ, ਆਈਫੋਨ ਸੱਤ ਸੌ ਪੰਜਾਹ ਆ ਕੇ ਟਰਾਲੀ ਨੂੰ ਮਿਲ ਲਓ ਜੀ, ਆਪਣੀ ਟਰਾਲੀ ਨੂੰ ਮਿਲ ਲਓ। ਗੁਰਦੀਪ ਜੇਡੀਐਮਸੀ ਤਰਵੰਜਾ ਦਸ, ਉਹ ਖੜਾ ਟਰੈਕਟਰ ਕਹਿੰਦੇ ਗੁਰਦੀਪ ਜੇਡੀਐਮਸੀ ਤਰਵੰਜਾ ਦਸ। ਮੇਰੇ ਵੀਰੋ ਗੱਲਾਂ ਹੋਣਗੀਆਂ ਅੱਜ ਕਹਿੰਦੇ ਚੋਟੀ ਚੋਟੀ ਦੇ ਪਲੇਅਰ ਪੁੱਜੇ ਹੋਏ ਆ ਮੇਰੇ ਵੀਰੋ, ਨਾਮੀ ਟਰੈਕਟਰ ਪੁੱਜੇ ਹੋਏ ਆ। ਆਓ ਜਿਨ੍ਹਾਂ ਦਾ ਕਹਿੰਦੇ ਨਾਂ ਚੱਲਦਾ ਪੰਜਾਬ ਦੇ ਖੇਡ ਮੇਲਿਆਂ ਦੇ ਉੱਪਰ, ਅੱਜ ਕਹਿੰਦੇ ਉਹ ਪੁੱਜੇ ਹੋਏ ਆ ਮੇਰੇ ਵੀਰੋ।
ਟਾਈਮ ਕਿਉਂ ਦੱਸ ਦੇ?
ਐਨ ਕਹਿੰਦੇ ਵੱਡੇ ਵੱਡੇ ਸਟਾਰ ਅੱਜ ਕਹਿੰਦੇ ਖੜਕ ਸਿੰਘ ਵਾਲੇ ਦੇ ਵਿੱਚ ਪੁੱਜੇ ਹੋਏ ਆ। ਵੱਡਾ ਧੰਨਵਾਦ ਆ ਵੀਰਾਂ ਦਾ।
ਹੈਲੋ ਵੀਰੇ ਦਾ ਟਾਈਮ ਆ ਜੀ ਜਿਹੜਾ ਦੋ ਮਿੰਟ ਪੰਤਾਲੀ ਸੈਕਿੰਡ ਤਿੰਨ ਮਾਈਕਰੋ।
ਦੋ ਮਿੰਟ ਪੰਤਾਲੀ ਸੈਕਿੰਡ ਤਿੰਨ ਮਾਈਕਰੋ, ਸੱਤ ਸੌ ਪੈਂਤੀ ਦਾ ਟਾਈਮ ਆ ਡਾਕਟਰ ਦੇ ਭਾਣਜੇ ਦਾ ਕਹਿੰਦੇ।
ਉਧਰ ਰਾਜੂ ਸਰਪੰਚ ਅੱਖਾਂ ਵਾਲੀ, ਗੁਰਪਿਆਰ ਸਰਪੰਚ ਭੁੰਦੜ, ਗੋਗਾ ਖੇਫਲ ਦਾ ਏਰੀਆ ਬੁਢਲਾਡੇ ਤੋਂ ਸੁਨਾਮ ਰੋਡ ਤੇ ਵਸਿਆ ਹੋਇਆ ਪਿੰਡ ਆ।
ਛੱਡਤਾ ਸੋਨਾਲੀਕਾ ਮੁੰਡਾ, ਇਹ ਮੁੰਡੇ ਦਾ ਇੱਕ ਹੱਥ ਹੀ ਆ ਤੇ ਬਾਈ ਕਮਾਲ ਹੀ ਕਰਦਾ।
ਐਨ ਕਹਿੰਦੇ ਵੀ ਹਸਿਆਰਾ ਕਹਿੰਦੇ ਨੇ ਗੱਭਰੂ ਨੂੰ, ਹਸਿਆਰਾ ਤੋਤਲੇ ਵਾਲਾ ਉਹ ਵਿਰਕ ਪਰਿਵਾਰ ਦਾ।
ਬੁਰਜ ਹਰੀ ਵੀ ਆਇਆ ਸੀ।
ਇਸ ਵੇਲੇ ਕਹਿੰਦੇ ਖੜਕ ਸਿੰਘ ਵਾਲੇ ਦੀ ਧਰਤੀ ਤੇ ਐਨ ਤਕੜਾ ਪ੍ਰਦਰਸ਼ਨ ਕਰ ਰਿਹਾ, ਤਕੜਾ ਪ੍ਰਦਰਸ਼ਨ ਕਰ
ਦੇਖ ਦੇਖ,
ਆਓ
ਰਿਹਾ।
ਉਰਲਾ ਹੱਥ ਹੈ ਨਹੀਂ ਬਾਈ ਦਾ।
ਤਗੜਾ ਪ੍ਰਦਰਸ਼ਨ ਕਰਦਾ ਮੇਰੇ ਵੀਰੋ, ਦੇਖੋ ਆਓ ਕਹਿੰਦੇ
ਬਹੁਤ ਘੈਂਟ ਡਰਾਈਵਰ ਹੈ ਬਾਈ, ਇੱਕ ਹੱਥ ਨਾਲ ਸ਼ੌਂਕ ਹੁੰਦਾ ਕਹਿੰਦੇ ਇਹ। ਦੇਖ
ਮੇਰੇ ਵੀਰੋ, ਆਓ ਬੱਲੇ ਬੱਲੇ ਫਿਰ ਬੱਚਾ ਖਿੱਚ ਖਿੱਚ ਖਿੱਚ, ਆਓ ਖਿੱਚੋ ਮੁੰਡਿਆ। ਆਓ ਸਾਹਮਣੇ ਕਹਿੰਦੇ ਗੱਲ ਬਣਾਉਣੀ ਐ, ਆਓ ਗੱਲ ਬਣਾਉਣੀ ਐ, ਖਿੱਚਣਾ ਪੈਣਾ। ਆਓ ਪਾਲਾ ਗੇਰ ਗੂੜ, ਨੱਪ ਲਾ ਕੀਲੀ, ਨੱਪ ਲਾ ਕੀਲੀ।
ਓਏ ਵੱਖਰੀਆਂ ਹੋਣਗੀਆਂ ਗੱਲਾਂ ਵੱਖਰੀਆਂ, ਘੜੀ ਟਰਾਲੀ ਦੇ ਵਿੱਚ ਆ, ਇਹ ਤਾਂ ਬਾਅਦ ਚ ਪਤਾ ਲੱਗਣਾ, ਪਰ ਦੇਖਣ ਨੂੰ ਗੱਡੀ ਪੂਰੀ ਵਧੀਆ, ਟਰੈਕਟਰ ਦੀ ਗੱਡੀ, ਗੱਲਾਂ ਵੱਖਰੀਆਂ।
ਆਓ ਵੇਖੋ,
ਉਹ ਮੁੰਡਾ ਕਹਿੰਦੇ, ਉਹ ਮੁੰਡਾ ਕਹਿੰਦੇ ਇੱਕ ਬਾਂਹ ਦੇ ਨਾਲ ਹੀ ਓਏ,
ਆਓ ਤਬਾਹ ਦੇ ਨਾਲ ਹੀ ਆ ਮੇਰੇ ਵੀਰੋ।
ਆ ਖੜਾ ਹੁੰਦਾ ਹੀ ਜਾਂਦਾ ਦੋ ਟਾਇਰਾਂ ਤੇ ਝੋਟਾ।
ਇੱਕ ਬਾਂਹ ਦੇ ਨਾਲ ਸਟੀਅਰਿੰਗ ਘੁਮਾਉਂਦਾ ਮੇਰੇ ਮਿੱਤਰੋ, ਇੱਕ ਬਾਂਹ ਦੇ ਨਾਲ ਸਟੀਅਰਿੰਗ ਘੁਮਾਉਂਦਾ।
ਵਾਹ ਉਹ ਮੁੰਡਿਆ, ਤੇਰੇ ਹੌਸਲੇ ਨੂੰ ਸਲਾਮ ਆ। ਇਹ ਗੁੱਡ, ਇੱਕ ਬਾਂਹ ਦੇ ਨਾਲ।
ਬੱਲੇ ਬੱਲੇ ਬੱਲੇ, ਉਹ ਤੋਤਰੇ ਵਾਲਾ ਸਿਆਰ
ਵਾਹ, ਆਓ ਸਿਆਰ ਸਿੰਘ, ਹੁਸ਼ਿਆਰ ਸਿੰਘ ਸਿਆਰਾ ਆਉਂਦਾ ਟਿੱਕਾ ਵਾਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਦੋ ਦੜਿਆ ਪਿੰਡ ਆ ਬਾਈ ਦਾ, ਦੋ ਦੜਾ। ਲੈ ਵੀ ਦੋ ਦੜਾ ਵਾਲਾ ਵੀਡੀਓ ਸ਼ੇਅਰ ਕਰ ਦਿਓ।
ਆਓ ਬੱਲੇ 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 ਬੱਲੇ, ਆਓ ਵੇਖੋ ਸਾਹਮਣੇ,
ਦੇਖੋ ਬਈ,
ਸਾਹਮਣੇ। ਕਹਿੰਦੇ ਆਰ ਐਕਸ ਸੋਨਾਲੀਕਾ ਦਾ ਪ੍ਰਦਰਸ਼ਨ ਕਰ ਰਿਹਾ, ਆਰ ਐਕਸ ਸੋਨਾਲੀਕਾ, ਤੋਤਰੇ ਵਾਲਾ ਸਿਆਰਾ, ਗੱਲਾਂ ਵੱਖਰੀਆਂ, ਖਿੱਚੋ ਹੀ ਗੱਭਰੂਆ, ਆਣ ਕੇ ਗੱਲ ਬਣੂ। ਉਹ ਬੱਲੇ ਬੱਲੇ ਬੱਲੇ,
ਉਹ ਗੱਲ ਬਣੂ ਬਣੂ, ਉਹ ਗੱਲ ਬਣੂ ਬਣੂ, ਉਹ ਗੱਲ ਬਣੂ, ਉਹ ਗੱਲ ਬਣੂ। ਆਓ ਖਿੱਚੋ ਸਿਆਰਿਆ, ਆਓ ਬੱਲੇ ਬੱਲੇ ਆਪੇ।
ਬਣ ਗਈ, ਬਣ ਗਈ, ਬਣ ਗਈ, ਬਣ ਗਈ ਓਏ।
ਉਹ ਕਹਿੰਦੇ ਆਪ ਕਹਿਤਾ ਓਏ ਜੱਗੇ ਨੇ, ਤੇ ਉਧਰ ਘੜੀ ਦਾ ਟਾਈਮ ਰੁਕ ਗਿਆ। ਇਹਦਾ ਸਮਾਂ ਜੀ ਜਿਹੜਾ ਦੋ ਮਿੰਟ ਇੱਕ ਸੈਕਿੰਡ ਬਾਰਾਂ ਮਾਈਕਰੋ। ਇਹ ਕਹਿੰਦੇ ਜੱਗਾ ਟਰੈਕਟਰ ਜਿਹੜਾ ਵਧੀਆ ਪੋਜੀਸ਼ਨ ਕਰ ਗਿਆ।
ਦੋ ਮਿੰਟ ਇੱਕ ਸਕਿੰਟ ਬਾਰਾਂ ਮਾਈਕਰੋ ਚ ਕੱਢਿਆ ਬਾਈ ਨੇ ਘਸਣਾ।
ਗੱਲਾਂ ਮਾਈਕਰੋ ਦੀਆਂ ਹੋਣਗੀਆਂ।
ਦੇਖ,
ਇੱਕ ਦੋ ਇੱਕ ਪਹਿਲਾ ਮੈਚ ਵਾਲਾ ਇੱਕ
ਜੱਗੀ ਤੇ ਸੋਨੂ, ਇਹਨਾਂ ਦੀ ਵੀ ਯਾਰੀ ਆ ਕਹਿੰਦੇ, ਜੱਗੀ ਤੇ ਸੋਨੂ ਟਰਾਲੀ ਕੋਲੇ ਆ ਜਾਓ।
ਆਹ ਦੇਖੋ ਬਾਈ ਦੇ ਪਰਲਾ ਹੱਥ ਨਹੀਂ ਹੈਗਾ।
ਜੱਗੀ ਤੇ ਸੋਨੂ ਦੀ ਯਾਰੀ ਆ, ਪਰ ਵੇਖੋ ਸਾਹਮਣੇ, ਆਓ ਸਾਹਮਣੇ ਕਹਿੰਦੇ ਜੇਡੀਐਲਸੀ ਆਹ ਗਰੁੱਪ ਦੇ banner ਹੇਠ ਦੌੜਦਾ ਆਹ ਟਰੈਕਟਰ ਮੇਰੇ ਵੀਰੋ।
ਤਰਵੰਜਾ ਦਸ ਹੋ ਗਿਆ ਸਰ। J D S C ਗਰੁੱਪ
ਆਹ ਤਰਵੰਜਾ ਦਸ ਜੌਂਡੀਅਰ, ਜੌਂਡੀਅਰ ਆਉਂਦਾ ਮੇਰੇ ਵੀਰੋ।
ਹੁਣ ਕਹਿੰਦੇ ਭੈਣੀ ਬਾਘਾ ਪਿੰਡ ਹੈ ਇਸ ਟਰੈਕਟਰ ਦਾ, ਮਾਨਸਾ ਜ਼ਿਲ੍ਹਾ ਭੈਣੀ ਬਾਘਾ। ਉਹ ਚਾਹੁੰਦੀ ਹੈ ਟਰੈਕਟਰ ਮੇਰੇ ਮਿੱਤਰੋ।
ਭੈਣੀ ਬਾਗੇ ਵਾਲਾ, ਗਵਾਂਢੀ ਪਿੰਡ ਦੇ ਆਪਣੇ ਭੈਣੀ ਬਾਗੇ ਦਾ।
ਉਹ ਕਹਿੰਦੇ ਟਰਾਲੀ
ਆਓ ਗੁਰਦੀਪ ਕਹਿੰਦੇ ਸਪੀਡੀ ਆ ਮੁੰਡਾ ਸਪੀਡੀ। ਆਓ ਦੇਖੋ ਸਾਹਮਣੇ, ਪਰ ਇੱਥੇ ਆ ਕੇ ਗੱਲਾਂ ਹੋਰ ਬਣ ਜਾਂਦੀਆਂ ਨੇ। ਇਹ ਗੁਰਦੀਪ ਸਿਆ ਖਿੱਚੋ ਨੌਜਵਾਨਾਂ, ਨੱਪ ਲਾ ਕੀਲੀ, ਪਾਲਾ ਗੇਰ ਗੂੜ। ਆਹ ਦੇਖੋ ਅਮਨ ਸਿੱਧੂ ਤੇ ਪ੍ਰਿੰਸ ਵਿੱਚ ਆਉਂਦੇ ਆ ਸਾਡੇ ਵੀਰ। ਆਹ ਹੋ ਗਈ ਕਮਾਲ ਮੇਰੇ ਵੀਰੇ।
ਹੋ ਗਈ ਕਮਾਲ, ਘੁੰਮ ਗਏ ਰੁਮਾਲ। ਉਹ ਮੇਲਾ ਖੜਕ ਸਿੰਘ ਵਾਲੇ ਦੀ ਧਰਤੀ ਦਾ, ਉਹ ਚਾ ਚਾ ਚੜਦਾ, ਚਾ ਚਾ ਚੜਦਾ ਮੇਲਾ ਸੰਦੀਪ ਹੋਣਾ ਦਾ। ਉਹ ਗੱਲ ਬਣ ਗਈ ਸੰਦੀਪ ਭਾਈ ਕਾ, ਗੁਰਪ੍ਰੀਤ ਭਾਈ ਕਾ।
ਸਿਰੇ ਹੀ ਕਰਾਤਾ ਸਿਰਾ।
ਕਾਲੇ ਕਬੱਡੀ ਖਿਡਾਰੀ ਕੰਤਾ ਵਾਸਤੇ ਜੱਗੀ ਭਾਈ ਕਾ। ਵੀਰਾਂ ਦਾ ਧੰਨਵਾਦ ਆ ਵੀਰੇ, ਬਾਅਦ ਚ ਗੱਲ ਕਰਨੀ।
ਆਹ ਬੱਚਾ ਘਰ ਵਾਲਾ ਸਾਹਮਣੇ,
ਬੱਲੇ ਬੱਲੇ ਬੱਲੇ,
ਓ ਸ਼ਾਬਾ ਸ਼ਾਬਾ, ਆ ਗਿਆ ਉਹ ਗੁਰਦੀਪ ਆ ਗਿਆ।
ਬੱਲੇ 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 ਬੱਲੇ। ਇਹ ਭੱਜੇ ਫਿਰਦੇ ਨੇ ਦਰਸ਼ਕ, ਮੈਨੂੰ ਘੜੀ ਦਾ ਟਾਈਮ ਦੇਖਣਾ ਪਊ ਵੀ ਇੱਥੋਂ ਗਰਾਊਂਡ ਕਲੀਅਰ ਕਰ ਦਿਓ ਬਈ, ਗਰਾਊਂਡ ਕਲੀਅਰ ਕਰ ਦਿਓ ਇਹਦਾ।
ਭਾਈ ਹੁਣ ਦਰਸ਼ਕੋ ਟਾਈਮ ਸੁਣ ਕੇ ਤਾੜੀ ਮਾਰਨੀ ਪੈਣੀ ਆ।
ਇੱਕ ਮਿੰਟ ਜੀ, ਇਹਦਾ ਟਾਈਮ ਵੀਰਾ ਜੀ, ਲੈਬ ਵਾਲਾ ਵੀਰ ਵੀ, ਜਦੋਂ ਅਸੀਂ ਇੱਧਰ ਦੱਸਦੇ ਕੈਮਰਾ ਇੱਧਰ ਕਰ ਦਿਓ ਪਲੀਜ਼, ਕਿਉਂਕਿ ਹੁਣ ਸਾਨੂੰ ਫੋਨ ਕਾਲ ਆ ਜਾਂਦੇ ਆ, ਟਾਈਮ ਦੱਸਣ ਵੇਲੇ ਟਾਈਮ ਦੀ ਗੱਲ ਬਣਨੀ।
ਇਹਦਾ ਟਾਈਮ ਦੱਸ ਦਿਓ ਦੋਸਤੋ।
ਇਹਦਾ ਟਾਈਮ ਆ ਜੀ ਇੱਕ ਮਿੰਟ ਪੰਤਾਲੀ ਸੈਕਿੰਡ ਇਕਾਨਵੇਂ ਮਾਈਕਰੋ।
ਇੱਕ ਮਿੰਟ ਪੰਤਾਲੀ ਸੈਕਿੰਡ, ਇੱਕ ਮਿੰਟ ਪੰਤਾਲੀ ਸੈਕਿੰਡ ਤਿੰਨ ਮਾਈਕਰੋ।
ਹੁਣ ਤਾੜੀ ਮਾਰ ਦੇ।
ਬਹੁਤ ਸਿਰਾ ਕਰਿਆ।
ਇਹਨੂੰ ਕਹਿੰਦੇ ਮੁੰਡਾ ਰਿਕਾਰਡ ਬਣਾ ਗਿਆ।
ਇੱਕ ਮਿੰਟ ਬਈ, ਇਹ ਜਿਹੜੀ ਪੂਰੇ ਇਕਾਨਵੇਂ ਮੈਂ ਆਏਗਾ ਨੱਬੇ ਤੇ ਇਕਾਨਵੇਂ ਦੇਖਣਾ।
ਜੇ ਪਹਿਲੇ ਤੇ ਆ ਗਿਆ ਇੱਕ ਸੰਤਾਲੀ ਤੇ ਚਮਕੌਰ ਸਾਹਿਬ ਵਾਲੇ ਹਨਾ।